ਹਾਂਜੀ, ਹੁਣ ਅਸੀਂ ਫੌਜੀ ਭਰਾਵਾਂ ਦੇ ਬਹੁਤ ਫੋਨ ਆਉਂਦੇ। ਰਾਤ ਆਇਆ ਸੀ ਪਟਿਆਲੇ ਤੋਂ ਮੁੰਡਾ, ਫੌਜੀ ਹੈ, ਤੇ ਉਹ ਕਹਿੰਦਾ ਜੀ ਬਾਬਾ ਸਾਡੀਆਂ ਵੀ ਵੀਡੀਓ ਪਾਓ ਵੀ ਅਸੀਂ ਮੈਂ ਕਿਹਾ ਵੀ ਤੁਹਾਡੀ ਵੀਡੀਓ ਜ਼ਰੂਰੀ ਹੈ। ਤੇ ਮੈਂ ਕਿਹਾ ਮੈਂ ਤਾਂ ਤੁਹਾਨੂੰ ਤੜਕੇ ਆਥਣੇ ਅਰਦਾਸ ਕਰਦਾ ਮਾਲਕ ਕੋਲੇ ਵੀ ਸੱਚੇ ਪਾਤਸ਼ਾਹ ਇਹਨਾਂ ਦੀ ਚੜ੍ਹਦੀ ਕਲਾ ਰੱਖੀਂ। ਕਿਉਂ ਸਿਆਲ ਦੇ ਮਹੀਨੇ ਅਸੀਂ ਤਾਂ ਰਜਾਈਆਂ ਲਈ ਪਏ ਹੁੰਦੇ ਹਾਂ, ਤੁਸੀਂ ਲੇਹ ਲਦਾਖ ਦੀਆਂ ਬਰਫ਼ਾਂ ਦੇ ਉੱਤੇ ਖੜ੍ਹੇ ਹੁੰਦੇ ਹੋ, ਡਿਊਟੀ ਦਿੰਦੇ ਹੋ, ਭਾਰਤ ਦੀ ਸਾਡੇ ਰਾਖੇ ਹੋ। ਸਭ ਤੋਂ ਵੱਡੀ ਮੈਂ ਤਾਂ ਕੁਰਬਾਨੀ ਤੁਹਾਡੀ ਫੌਜੀਆਂ ਭਰਾਵਾਂ ਦੀ ਮੰਨਦਾ, ਜਿਹੜੀਆਂ ਸਾਡੀਆਂ ਬੱਚੀਆਂ ਵੀ ਬਾਰਡਰਾਂ ਦੇ ਉੱਤੇ ਪਹਿਰੇ ਦੇ ਰਹੀਆਂ ਨੇ, ਉਹ ਇੱਕ ਸ਼ੀਹਣੀਆਂ ਮਾਵਾਂ ਦੀਆਂ ਧੀਆਂ ਤੇ ਸ਼ੀਹਣੀਆਂ ਮਾਵਾਂ ਦੇ ਤੁਸੀਂ ਪੁੱਤ ਹੋ। ਅੱਜ ਇੱਕ ਦੇਸ਼ ਤੁਹਾਡੇ ਸਿਰ ਤੇ ਐਸ਼ ਨਾਲ ਸੌਂ ਰਿਹਾ ਭਾਰਤ। ਤੁਹਾਡੀ ਸਾਡੇ ਜੱਟਾਂ ਵਾਂਗੂ ਨਾ ਦਸਾਂ ਨਹੁੰਆਂ ਦੀ ਕਿਰਤ ਕਮਾਈ ਹੈ, ਇਹਦੇ ਵਿੱਚ ਨਾ ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ। ਮੈਂ ਤੁਹਾਡੇ ਜਿੰਨੀ ਵੀ ਜਿੱਥੇ ਜਿੱਥੇ ਵੀ ਫੌਜੀ ਬੈਠੇ ਹੋ, ਕਿਸੇ ਵੀ ਬਾਰਡਰ ਤੇ, ਕਿਸੇ ਵੀ ਡਿਊਟੀ ਕਰ ਰਹੇ ਹੋ, ਕਿਸੇ ਮਹਿਕਮੇ 'ਚੋਂ ਫੌਜ ਦੇ 'ਚ, ਮੈਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਭਾਈ। ਮੇਰੇ ਵੀ ਦੋ ਭਤੀਜੇ ਫੌਜ 'ਚ, ਇੱਕ ਦਾ ਤਾਂ ਹੁਣੀ ਵਿਆਹ ਹੋਇਆ, 10-15 ਕੁ ਦਿਨ ਹੀ ਹੋਏ ਨੇ। ਵੀ ਬਹੁਤ ਵੱਡੀ ਕੁਰਬਾਨੀ ਆ। ਇੱਕ ਤੁਸੀਂ ਦੁਸ਼ਮਣ ਨੂੰ ਰੋਕੀ ਬੈਠੇ ਹੋ, ਜੇ ਕਿਤੇ ਤੁਸੀਂ ਮਾੜੀ ਜਿਹੀ ਢਿੱਲ ਕਰਤੀ, ਇੱਥੇ ਕੀ ਬਣਦਾ ਭਾਰਤ ਦਾ? ਆਪਦੀ ਸੱਚੀ ਸੁੱਚੀ ਕਮਾਈ ਕਰਦੇ ਹੋ ਦਿਨ ਰਾਤ ਮਿਹਨਤ ਕਰਕੇ, ਵੀ ਮੈਂ ਤਾਂ ਤੁਹਾਡਾ ਬਹੁਤ ਬਹੁਤ ਹੀ ਧੰਨਵਾਦ ਕਰਦਾ। ਠੀਕ ਹੈ, ਮਹਿਕਮੇ ਹੋਰ ਵੀ ਚਾਹੇ ਲੱਖ ਹੈ, ਪਰ ਜਿਹੜੀ ਅਸਲੀ ਜਾਨ ਹੈ ਦੇਸ਼ ਦੀ, ਉਹ ਫੌਜ ਹੈ। ਇਹਦੇ ਸਿਰ ਦੇ ਉੱਤੇ ਸਾਰਾ ਦੇਸ਼ ਐਸ਼ ਕਰਦਾ ਹੈ। ਦੇਖੋ, ਥੋੜ੍ਹੀਆਂ ਜਿਹੀਆਂ ਕਣੀਆਂ ਆ ਜਾਣ, ਅਸੀਂ ਭੱਜ ਕੇ ਸੱਤਾਂ ਥੱਲੇ ਵੜ ਜਾਂਦੇ ਹਾਂ, ਤੁਸੀਂ ਆਪਦੀ ਡਿਊਟੀ ਤੇ ਖੜ੍ਹੇ ਰਹਿਣਾ। ਕਿੰਨੀ ਠੰਡ ਹੈ, ਕਿੰਨੀ ਗਰਮੀ ਪੈਂਦੀ ਆ, ਥੋੜ੍ਹਾ ਵੀ ਡਿਊਟੀ ਤੋਂ ਪਰੇ ਹੋ ਜਾਣਾ ਹੈ। ਬਾਕੀ ਸੈਂਕੜਿਆਂ ਦੇ ਵਿੱਚੋਂ ਪੰਜ ਚਾਰ ਬੰਦੇ ਤਾਂ ਬੇਸ਼ੱਕ ਤੁਹਾਡੇ ਸ਼ਰਾਰਤੀ ਹੋਣ, ਦਿਲ ਦੇ ਸਾਫ਼ ਹੁੰਦਾ ਫੌਜੀ। ਇਹ ਮੈਂ ਪੱਕਾ ਤਜਰਬਾ ਕਰਿਆ ਹੈ। ਇਹ ਕਿਉਂ ਇਹਦੇ ਅੰਦਰ ਕੁੱਟ-ਕੁੱਟ ਕੇ ਸਫਾਈ ਭਰੀ ਪਈ ਹੁੰਦੀ ਹੈ। ਇਹਦੇ ਅੰਦਰੋਂ ਸਾਰਾ ਕੁਝ ਜਿਹੜਾ ਹੁੰਦਾ ਅਫਸਰਾਂ ਦਾ ਕੱਢਿਆ ਪਿਆ ਹੁੰਦਾ। ਇਹ ਇੱਕ ਤਾਂ ਇਹ ਕਾਨੂੰਨ ਦਾ ਐਡਾ ਵੱਡਾ ਪਾਬੰਦ ਹੁੰਦਾ, ਬਹੁਤ ਜ਼ਿਆਦਾ। ਮੈਂ ਅੱਖੀਂ ਦੇਖਿਆ, ਸਾਡੇ ਪਿੰਡ ਫੌਜੀ ਸੀਗਾ, ਉਹਨੇ ਜਰਮਨ ਦਾ ਜੰਗ ਲੜਿਆ, ਗੁਜ਼ਰ ਗਿਆ ਹੁਣ ਤਾਂ ਵਿਚਾਰਾ। ਪੁਰਾਣਾ ਫੌਜੀ ਸੀ ਉਹ ਅੰਗਰੇਜ਼ਾਂ ਵੇਲੇ। ਉਹ ਉਦੋਂ ਦੌਰਿਆਂ ਤੇ ਤਹਿਸੀਲਦਾਰ ਆਉਂਦਾ ਹੁੰਦਾ ਪਿੰਡਾਂ ਦੇ ਵਿੱਚ।
ਦੋ ਚਾਰ ਪਿੰਡ ਇਕੱਠੇ ਹੋ ਜਾਂਦੇ, ਉੱਥੇ ਇੰਤਕਾਲ ਜੇ ਕੋਈ ਕਿਸੇ ਦਾ ਗਲਤ ਹੋਇਆ ਹੁੰਦਾ ਕਰਨ ਦਾ, ਹੁਣ ਤਾਂ ਹਟ ਈ ਗਏ। ਧੌਲੇ ਉਹਦਾ ਵੀ ਸੀਗਾ, ਉਹ ਖੇਤ ਹਲ ਵਾਹੁੰਦਾ ਸੀ। ਚੌਂਕੀਦਾਰ ਆ ਗਿਆ ਘਰੇ, ਦੱਸ ਗਿਆ, ਕਹਿੰਦਾ ਭਾਈ ਅੱਜ ਵੀ ਧੌਲੇ ਤਹਿਸੀਲ ਕਾਨੂੰਗੋ ਤਹਿਸੀਲਦਾਰ ਆ ਰਹੇ ਨੇ, ਜਿਹਦਾ ਕਿਸੇ ਦਾ ਮਾੜਾ ਮੋਟਾ ਫਰਕ ਕੱਢ ਲਿਓ। ਉਹ ਉਹਦੀ ਰੋਟੀ ਖਾ ਕੇ ਛੱਡ ਕੇ ਹਲ ਉਹਦਾ ਗਿਆ। ਲੋਕ ਬੜੇ ਇਕੱਠੇ ਭਈ, ਉਹ ਤਾਂ ਆਇਆ ਹੀ ਨਾ, ਨਾ ਕਾਨੂੰਗੋ ਨਾ ਤਹਿਸੀਲਦਾਰ ਨਾ ਆਇਆ, 100-200 ਬੰਦਾ ਇਕੱਠਾ ਹੋਇਆ, ਹਾਰ ਕੇ ਮੁੜ ਆਇਆ।
ਅੱਛਾ।
ਦੂਜੇ ਦਿਨ ਫੇਰ ਸੁਨੇਹਾ ਆਇਆ, ਕਹਿੰਦੇ ਅੱਜ ਆਊਗਾ। ਚਲੋ ਰੋਟੀ ਨੂੰ ਕਿਤੇ ਮਾਈ ਨੂੰ ਕੁਵੇਲਾ ਹੋ ਗਿਆ, ਉਹ ਕਹਿੰਦੀ ਵੀ ਅੱਜ ਫੇਰ ਚੌਂਕੀਦਾਰ ਕਹਿ ਕੇ ਗਿਆ। ਜਦੋਂ ਗਿਆ ਇੰਨੇ ਨੂੰ ਤਹਿਸੀਲਦਾਰ ਪਈ ਬੈਠਾ, ਹਾਕ ਉਸੇ ਫੌਜੀ ਨੂੰ ਹੀ ਵੱਜ ਗਈ। ਤਹਿਸੀਲਦਾਰ ਉਹਨੂੰ ਕਹਿੰਦਾ, ਮੈਂ ਸੰਗਰੂਰ ਤੋਂ ਆ ਗਿਆ, ਤੂੰ ਨਹੀਂ ਆ ਸਕਿਆ। ਉਹ ਫੌਜੀ ਬੰਦਾ ਸੀ, ਬੈਠਾ ਸੀ, ਪਰ ਇੱਕਦਮ ਖੜ੍ਹਾ ਹੋ ਗਿਆ, 6.5 ਫੁੱਟ ਕੱਦ ਸੀ ਉਹਦਾ। ਉਹ ਕਹਿੰਦਾ, ਗੱਲ ਸੁਣ ਓਏ, ਮੈਂ ਫੌਜ ਦੀ ਨੌਕਰੀ ਕਰੀ ਐ। ਕਹਿੰਦਾ, ਅਸੀਂ ਐਡੇ ਪੈਬੰਦ ਹੁੰਦੇ ਆਂ, ਕਹਿੰਦਾ, ਜੇ ਮੇਰੇ ਕੋਲ ਅਸਲਾ ਹੁੰਦਾ, ਮੈਂ ਤੇਰੇ ਹੁਣ ਗੋਲੀ ਮਾਰਦਾ। ਕੱਲ੍ਹ 200 ਬੰਦਾ ਉੱਠ ਕੇ ਵਗ ਗਿਆ, ਕੀ ਤੇਰੀ ਮਾਂ ਦਾ ਰਾਜ ਐ? ਮੈਂ ਫੌਜ ਦਾ ਨੌਕਰ ਆਂ, ਮੈਂ ਅੰਗਰੇਜ਼ਾਂ ਦੀ ਡਿਊਟੀ ਕਰੀ ਆ, ਪੁੱਛ ਆਹ ਬੰਦਿਆਂ ਨੂੰ ਮੇਰੀ ਹਾਜ਼ਰੀ ਲੱਗੀ ਐ। ਭਾਈ ਜ਼ਿਲ੍ਹੇ ਦਾ, ਉਹਨੂੰ ਤਹਿਸੀਲਦਾਰ ਨੂੰ ਗੱਲ ਨਹੀਂ ਆਈ। ਕਹਿੰਦਾ, ਹੈ ਹੀ ਨਹੀਂ ਮੇਰੇ ਕੋਲ ਹਥਿਆਰ, ਮੈਂ ਤੈਨੂੰ ਹੁਣ ਗੋਲੀ ਨਾਲ ਮਾਰਨਾ, 100 ਬੰਦਾ ਕੱਲ੍ਹ ਬਹਿ ਕੇ ਵਗ ਗਿਆ। ਕਹਿੰਦਾ, ਅਸੀਂ ਫੌਜੀ ਇੰਨੇ ਡਿਊਟੀ ਦੇ ਪਾਸ ਕਾਮਯਾਬ ਹੁੰਦੇ ਆਂ, ਅੱਜ ਤਾਂ ਮੈਂ ਆ ਗਿਆ, ਅੱਜ ਤੇਰਾ ਤਾਂ ਜਦੋਂ ਮਰਜ਼ੀ ਆ ਜਾ, ਵਗ ਜਾ, ਲੋਕ ਤਾਂ ਕਹਿੰਦੇ ਐਵੇਂ ਹੀ ਨੇ। ਪਹਿਲਾਂ ਕੰਮ ਕਰਿਆ, ਕਹਿੰਦਾ, ਲੈ ਬਾਬੇ ਦਾ ਕੰਮ ਪਹਿਲਾਂ ਕਰ, ਉਹਨੂੰ ਪਤਾ ਸੀ ਵੀ ਮੈਨੂੰ ਚਿੰਬੜ ਨਾ ਜਾਵੇ। ਮੈਂ ਉੱਥੇ ਦੇਖਿਆ, ਮੈਂ ਫੌਜੀ ਡਿਊਟੀ ਦੇ ਪੈਬੰਦ, ਲੋਕ ਮੂੰਹ ਕੰਨੀ ਝਾਕਣ। ਕਹਿੰਦਾ, ਜੇ ਮੇਰੇ ਕੋਲ ਹੁੰਦਾ ਨਾ ਕੁਛ, ਮੈਂ ਤੈਨੂੰ ਹੁਣ ਇੱਥੇ ਮਾਰਦਾ। ਮੈਂ ਫੌਜੀ ਹਾਂ, ਮੈਂ ਡਿਊਟੀ ਦਾ ਐਡਾ ਪੈਬੰਦ ਆਂ, ਇੱਥੇ ਪੁੱਟ 100 ਬੰਦਾ ਸੀ, ਕੱਲ੍ਹ ਅਸੀਂ ਬੈਠੇ ਰਹੇ ਸਾਰਾ ਦਿਨ। ਤੂੰ ਪਹਿਲਾਂ ਹੀ ਕਹਿੰਦਾ ਮੈਂ ਆਉਂਦਾ ਨਹੀਂ, ਤੇਰਾ ਰਾਜ ਹੈ, ਤੇਰੀ ਮਾਂ ਦਾ ਰਾਜ ਹੈ, ਤੂੰ ਨੌਕਰੀ ਲੈਣਾ ਸਰਕਾਰ ਦੀ। ਉਹਨੂੰ ਕਹਿੰਦਾ, ਬਸ ਫੌਜੀ ਸਾਹਿਬ ਬੈਠੋ, ਬੈਠੋ, ਬੈਠੋ। ਉਹਦੀ ਪਹਿਲਾਂ ਬੁੜ੍ਹੇ ਦਾ ਕੰਮ ਕਰਿਆ, ਮੈਂ ਉਦੋਂ ਦੇਖਿਆ ਸੀ ਫੌਜੀ ਮੈਂ ਵਾਕਈ ਡਿਊਟੀ ਦੇ ਪੈਬੰਦ ਨੇ। ਕਿਉਂ ਇਹਨਾਂ ਦੇ ਵਿੱਚ ਸੱਚਾਈ ਭਰੀ ਹੈ, ਜਿਹੜੀ ਗੱਲ ਕਹਿ ਤੀ ਇਹਨਾਂ ਨੇ ਉਹ ਸੱਚਾਈ ਤੇ ਚੱਲਣਾ ਹੈ। ਦੁਨੀਆ ਦਾ ਅੱਜ ਕੱਲ੍ਹ ਮਾਹੌਲ ਕੁਛ ਹੋਰ ਹੋਇਆ ਵਾ।
ਤਾਂ ਆਪਦੀ ਗੱਲ ਤੇ ਖੜ੍ਹੇ ਨੇ ਤਾਈ।
ਆਪਦੀ ਗੱਲ ਤੇ ਬਿਲਕੁਲ ਫੌਜੀ ਖੜ੍ਹਾ ਹੈ। ਤੁਹਾਨੂੰ ਮੈਂ ਦੱਸਿਆ ਵੀ 100 ਚੋਂ 5% ਬੇਸ਼ੱਕ ਹੋਣ, ਨਹੀਂ ਦੂਜੇ ਤਾਂ 95 ਤਾਂ ਐਂ ਲਾ ਲਓ ਵੀ ਜਮਾਂ ਖੜ੍ਹੇ ਆ ਉਹ ਚੀਜ਼ ਦੇ ਉੱਤੇ, ਜਿੱਥੇ ਕਹਿ ਤਾ, ਜੇ ਹਾਂ ਹੈ ਤਾਂ ਹਾਂ ਹੀ ਆ, ਜੇ ਨਾ ਹੈ ਤਾਂ ਨਾ ਹੀ ਆ। ਇਹਨਾਂ ਕੋਲੇ ਕੋਈ ਹੇਰਾ ਫੇਰੀ ਨਹੀਂ ਹੈਗੀ। ਕਿਉਂ ਇਹਨਾਂ ਦੇ ਜਿੱਥੋਂ ਬਾਗੇ ਉਸਤਾਦਾਂ ਨੇ ਇਹਨਾਂ ਦੇ ਅੰਦਰ ਸੱਚਾਈ ਭਰੀ ਆ, ਹੇਰਾ ਫੇਰੀ ਨਹੀਂ ਭਰੀ, ਡਿਊਟੀ ਦੀ ਪੈਬੰਦੀ ਭਰੀ ਹੈ, ਹਾਂ ਜੀ ਦਾ ਲਫ਼ਜ਼ ਹੈ। ਤੇ ਹੋਰ ਮਹਿਕਮੇ ਨੇ ਉਹ ਟਾਲ ਫਾਲ ਕਰ ਜਾਣਗੇ, ਪਰ ਇਹ ਨਹੀਂ। ਆ ਦੁਸ਼ਮਣ ਨਾਲ ਜੰਗ ਲੱਗ ਗਿਆ, ਆਹ ਥੋੜ੍ਹਾ ਆ ਵੀ ਮੇਰੇ ਟੱਬਰ ਘਰ ਵਾਲੀ ਬੈਠਾ, ਜਦੋਂ ਫੋਨ ਆਇਆ ਛੱਡ ਕੇ ਭੱਜ ਜਾਣਾ ਉਹਦੀ। ਇੱਕ ਫੌਜੀ ਸੀਗਾ, ਉਹਦਾ ਵਿਆਹ ਤਾਂ 2-3 ਮਹੀਨਿਆਂ ਦਾ ਹੋਇਆ ਸੀ। ਚਲੋ ਛੁੱਟੀ 2 ਮਹੀਨਿਆਂ ਦੀ ਲੈ ਕੇ ਵਾਪਸ ਆ ਗਿਆ, ਸਿਆਲ ਦਾ ਮਹੀਨਾ ਸੀ। ਤੇ ਉੱਧਰ ਕਿਤੇ ਚਾਈਨਾ ਨਾਲ ਆਪਣੀ ਗੜਬੜ ਹੋ ਗਈ ਜੇ ਪਿਛਲਾ ਪਹਿਲਾ ਜੰਗ ਲੱਗਿਆ 71 ਦਾ।
71 ਦਾ।
ਹਾਂ ਜੀ, ਉਹਨੂੰ ਫੋਨ ਆ, ਉਦੋਂ ਆਹ ਫੋਨ ਤਾਂ ਹੁੰਦੇ ਇਹਨਾਂ ਨੂੰ, ਉਸੇ ਟਾਈਮ ਤਾਰ ਆ ਗਈ। ਕਿਉਂ ਤਾਰ ਆਉਂਦੀ, ਉਹ ਤਾਰ ਫਿਰ ਡਾਕੀਆ ਛੇਤੀ ਪਹੁੰਚਾਉਂਦਾ ਘਰੇ। ਉਹਨੂੰ ਆਈ ਵੀ ਤੂੰ ਫਟਾਫਟ ਆ ਜਾ, ਦਿਨ ਉਹਦੇ 15 ਰਹਿਣ ਛੁੱਟੀ ਦੇ। ਇੱਕ ਮੈਂ ਫੌਜੀਆਂ ਦੀ ਸਿਫਤ ਮੰਨ ਗਿਆ, ਮੇਰਾ ਮਾਮਾ ਵੀ ਸੂਬੇਦਾਰ ਸੀ, ਦੱਸਦੇ ਨਹੀਂ ਹੁੰਦੇ ਤੀ ਮੈਨੂੰ ਮੈਂ ਕਿੱਦਣ ਜਾਣਾ। ਆਹ ਇਹਨਾਂ ਦਾ ਕਮਾਲ ਹੈ, ਸੱਚ ਨਹੀਂ ਦੱਸਦੇ ਇਹ। ਨਾ, ਜਿਹੜਾ ਅਸਲੀ ਫੌਜੀ ਆ, ਦੱਸਦਾ ਨਹੀਂ। ਮੇਰੀ ਮਾਮੀ ਕਹਿੰਦੀ ਹੁੰਦੀ, ਮੇਰੀ ਉਮਰ ਲੰਘ ਗਈ, ਕਹਿੰਦੀ ਮੈਨੂੰ ਐਂ ਨਹੀਂ ਇਹਨੇ ਕਿਤੇ ਦੱਸਿਆ ਮੈਂ ਕਿੱਦਣ ਜਾਊਂ। ਜੇ ਮੈਂ ਕਹਿ ਦਿੰਦਾ 15 ਨੂੰ ਦਿਨਾਂ ਜਾਏ, ਹਾਂ ਜਾਊਂਗਾ, ਮਹੀਨੇ ਨੂੰ ਜਾਏਗਾ, ਹਾਂ ਜਾਊਂਗਾ। ਕਹਿੰਦੀ ਜਾਣ ਵੇਲੇ ਪਤਾ ਲੱਗਦਾ ਵੀ ਇਸ ਤਰ੍ਹਾਂ ਮੋਢੇ ਤੇ ਹੁੰਦਾ ਜਦੋਂ। ਕਿਉਂ ਇਹਨਾਂ ਨੂੰ ਐਂ ਹੁੰਦਾ ਵੀ ਜੇ ਮੈਂ ਇਹਨਾਂ ਨੂੰ ਦੱਸਤਾ ਤਾਂ ਮਨ ਖਰਾਬ ਹੋਊਗਾ, ਵੀ ਨਾਲੇ ਮੇਰਾ ਮਨ ਖਰਾਬ ਕਰੂ। ਤੇ ਉਹਨੇ ਤਾਂ ਭਾਈ ਜਦੋਂ ਫੋਨ ਆ ਗਿਆ, ਉਹ ਘਰ ਵਾਲੀ ਨੂੰ ਉਹਨੇ ਕਿਹਾ ਸੀ ਮੈਂ 2 ਮਹੀਨੇ ਛੁੱਟੀ ਲੈ ਕੇ ਆਇਆ। ਤੇ ਉਹਨੇ ਦੇਖਿਆ ਵੀ ਜੇ ਹੁਣ ਮੈਂ ਇਹਨੂੰ ਦੱਸਤਾ ਵੀ ਉਹ ਜਾਣਾ ਜ਼ਰੂਰ ਹੈ, ਸਾਹਿਬ ਦਾ ਫੋਨ ਆਇਆ ਵਾ। ਉਹਨੇ ਭਾਈ ਉਹ ਕਹਿੰਦਾ ਐਂ ਕਰਾਂ, ਮੇਰੇ ਵਰਦੀਆਂ ਪ੍ਰੈਸ ਕਰ ਦੇ। ਉਹ ਕਹਿੰਦੀ ਕੋਈ ਨਾ, ਇਹ ਤਾਂ ਤੂੰ ਕਿੰਨੇ ਚਿਰ ਨੂੰ ਜਾਏਗਾ? ਮੈਂ ਉਦੋਂ ਕਹਾ ਨਹੀਂ ਕਰਦੇ, ਮੌਕੇ ਤੇ ਕੀ ਪਤਾ ਹੁੰਦਾ ਨਾ ਟਾਈਮ ਲੱਗੇ। ਭਾਈ ਉਹਨੇ ਪ੍ਰੈਸ ਕਰਕੇ ਵਰਦੀਆਂ ਰੱਖ ਤੀਆਂ ਉਹਨੇ ਤਾਂ, ਤੇ ਸਦੇਹੀ ਉੱਠ ਕੇ ਹਨੇਰੇ ਬਿਸਤਰਾ ਗੋਲ ਕਰਕੇ ਉਹਦਾ ਸਾਰਾ ਸਮਾਨ ਬੰਨ੍ਹ ਕੇ ਜਾਣਾ ਉਦੋਂ ਤੜਕੇ ਹੀ ਸੀਗਾ।
ਅੱਛਾ।
ਉਹਨੇ ਜਨਾਨੀ ਨੇ ਦੇਖਿਆ ਵੀ ਇਹ ਤਾਂ ਬਿਸਤਰਾ ਬੰਨ੍ਹੀ ਬੈਠਾ ਹੈ। ਤੇ ਉਹ ਕਹਿਣ ਲੱਗੀ ਬਿਸਤਰਾ ਬੰਨ੍ਹ ਲੈ। ਕਹਿੰਦਾ ਕੱਲ੍ਹ ਦੇਖ ਤਾਰ ਨਹੀਂ ਆਈ? ਕਹਿੰਦੀ ਹਾਂ ਆਈ ਹੈ। ਕਹਿੰਦਾ ਸਾਹਿਬ ਨੇ ਅੱਜ ਰਾਤੇ ਰਾਤ ਜਾਣਾ ਹੈ, ਮੈਂ ਸੱਦਿਆ ਹੈ। ਕਹਿੰਦੀ ਤੂੰ ਤਾਂ ਕਹਿੰਦਾ 2 ਮਹੀਨੇ ਹੀ ਛੁੱਟੀ ਆਇਆ। ਕਹਿੰਦਾ 2 ਮਹੀਨਿਆਂ ਦਾ ਮਤਲਬ ਨਹੀਂ, ਆਰਡਰ ਹੈ ਸਰਕਾਰ ਦਾ, ਮੈਂ ਜਾਊਂਗਾ। ਭਾਈ ਚੱਲ, ਉਹਨੇ ਵਿਚਾਰੀ ਨੇ ਫਿਰ ਕੀ ਬੋਲਣਾ ਸੀਗਾ। ਉਹਦੀ ਮਾਂ ਨੇ ਵੀ ਕਿਹਾ, ਪੁੱਤ ਤੂੰ ਪਹਿਲਾਂ ਤਾਂ ਦੱਸਿਆ ਨਹੀਂ। ਕਹਿੰਦਾ ਮਾਂ ਦੱਸਾਂ ਮੈਂ ਤੁਹਾਨੂੰ ਕੀ, ਜੋ ਤੁਰਤ ਪੈਰ ਤੇ ਐਮਰਜੈਂਸੀ, ਕਹਿੰਦਾ ਆਰਡਰ ਹੋ ਗਿਆ, ਜਾਣਾ ਪਊਗਾ। ਚੱਲ ਜੀ, ਉਹਦਾ ਬਿਸਤਰਾ ਬੰਨ੍ਹਿਆ, ਬੱਸ ਆਈ ਤੇ ਜੇ ਬੱਸ 'ਚ ਚੜ੍ਹ ਗਿਆ ਤੇ ਚਲੋ ਘਰ ਵਾਲੀ ਨੇ ਵੀ ਪੈਰੀਂ ਹੱਥ ਲਾਏ, ਮਾਂ ਦੇ ਪੈਰੀਂ ਹੱਥ ਲਾਏ, ਬੱਸ ਵਗ ਗਈ। ਉਹ ਬੁੜ੍ਹੀ ਨੇ ਦੇਖਿਆ ਵੀ, ਕਹਿੰਦੀ ਚੰਗਾ ਪੁੱਤ, ਮੈਂ ਤੇਰੇ ਕੋਲੇ ਨਾ, ਤੂੰ ਇਕੱਲੀ ਕਿੱਥੇ ਪਵੇਂਗੀ ਚੁਬਾਰੇ 'ਚ, ਮੈਂ ਤੇਰੇ ਕੋਲੇ ਪੈ ਜੂੰਗੀ। ਦੋ ਮੁੰਡੇ ਸੀ ਬੁੜ੍ਹੀ ਦੇ ਹੋਰ, ਤੇ ਉਹ ਭਾਈ ਚੁਬਾਰੇ 'ਚ ਪੈ ਗਈ ਬੁੜ੍ਹੀ ਜਾ ਕੇ ਵੀ ਚੱਲ ਤੂੰ ਇਕੱਲੀ ਇੱਥੇ ਕੀ ਪਵੇਂਗੀ, ਹੁਣ ਤੇਰਾ ਜੀਅ ਨਹੀਂ ਲੱਗਣਾ ਵੀ ਕਿ ਇਹ ਫੌਜੀ ਵਗ ਗਿਆ, ਹੁੰਦਾ ਹੀ ਆ। ਉਹ ਭਾਈ ਬੁੜ੍ਹੀ ਤਾਂ ਹੁਣ ਸੌਂ ਗਈ, ਉਹਨੂੰ ਕਿੱਥੇ ਨੀਂਦ ਆਵੇ। ਉਹਨੇ ਦੀਵਾ ਲਾਇਆ, ਉਦੋਂ ਲਾਈਟਾਂ ਨਾ ਹੁੰਦੀਆਂ, ਦੀਵਾ ਲਾ ਕੇ ਚਿੱਠੀ ਪੜ੍ਹੀ ਸੀ, ਚਿੱਠੀ ਲਿਖਣ ਲੱਗ ਗਈ ਫੌਜੀ ਨੂੰ। ਤੇ ਬੁੜ੍ਹੀ ਸੁੱਤੀ ਪਈ। ਤੇ ਦੀਵੇ ਦੇ ਚਾਨਣੇ ਉਹਨੇ ਭਾਈ ਚਿੱਠੀ ਲਿਖੀ, ਮੈਂ ਤੜਕੇ ਇਹਨੂੰ ਡਾਕ 'ਚ ਪਾ ਦੂੰਗੀ।
ਉਹਨੇ ਬੁੜੀ ਵਿਚਾਰੀ ਨੂੰ ਕੀ ਤੀ ਵੀ ਕੀ ਕਰਦੀ ਐ ਆਪਦੀ ਮੌਜ ਨਾਲ। ਉਹਨੂੰ ਤਾਂ ਉਧਰ ਦਾ ਥੋੜ੍ਹਾ ਜਿਹਾ ਦਰੇਵਾਂ ਸੀਗਾ। ਰਾਤ ਦੇ 11-12 ਵੱਜ ਗਏ, ਚਿੱਠੀ ਚੁੱਠੀ ਲਿਖੀ, ਲਿਖ ਕੇ ਚਿੱਠੀ ਉਹਨੂੰ ਬੰਦ ਕਰਕੇ ਜਦੋਂ ਵੀ ਚੱਲ ਹੁਣ ਆਪਾਂ ਪੈਂਦੇ ਹਾਂ, ਪਰ ਨੀਂਦ ਕਿੱਥੇ ਆਵੇ। ਫਿਰ ਉਹਨੇ ਚਿੱਠੀ 'ਚ ਉਹਨੂੰ ਹਾਲ ਲਿਖਿਆ ਸੀ ਫੌਜੀ ਨੂੰ, ਆਪਦੇ ਪਤੀ ਨੂੰ। ਕਹਿੰਦੀ, ਰਾਤਾਂ ਸਿਆਲ ਦੀਆਂ ਵੱਢ ਵੱਢ ਕੇ ਚੁਬਾਰਾ ਖਾਵੇ, ਅੱਖੀਆਂ 'ਚੋਂ ਨੀਂਦ ਉੱਡ ਗਈ, ਕੋਲੇ ਸੱਸ ਘਰਾੜੇ ਮਾਰੇ, ਰੱਜ ਕੇ ਨਹੀਂ ਸੌਣਗੀਆਂ ਫੌਜੀ ਜਿਨ੍ਹਾਂ ਦੇ ਲਾੜੇ। ਕਹਿੰਦੀ, ਮੈਨੂੰ ਤਾਂ ਨੀਂਦ ਨਹੀਂ ਹੁਣ ਆਉਂਦੀ, ਮਾਂ ਤਾਂ ਤੇਰੀ ਘਰਾੜੇ ਮਾਰਦੀ ਆ। ਗੱਲ ਵੀ ਠੀਕ ਹੈ, ਵਾਕਈ ਨਹੀਂ ਰੱਜ ਕੇ ਸੌਂ ਸਕਦੀਆਂ ਜਿਨ੍ਹਾਂ ਦਾ ਪਤੀ ਫੌਜ 'ਚ ਆ ਨਾ। ਇਹ ਇੱਕ ਚੀਜ਼ ਹੀ ਐਸੀ ਆ ਵੀ ਬਹੁਤ ਬਹੁਤ ਵੱਡੀ ਕੁਰਬਾਨੀ ਆ ਭਰਾਵੋ ਫੌਜੀਓ ਤੁਹਾਡੀ, ਜਿਹੜੇ ਤੁਸੀਂ ਐਡਾ ਵੱਡਾ ਦੇਸ਼ ਦਾ ਇੱਕ ਪਰਬਤ ਵਾਂਗੂ ਖੜ੍ਹੇ ਹੋ। ਨਹੀਂ ਦੁਸ਼ਮਣ ਤਾਂ ਚਾਰ ਚੁਫੇਰੇ ਅੱਖਾਂ ਕੱਢੀ ਖੜ੍ਹਦਾ, ਪਰ ਤੁਹਾਡਾ ਰੋਕਿਆ ਵਾ ਖੜ੍ਹਦਾ। ਪਰ ਸਰਕਾਰ ਹੈ ਜਿਹੜੀ, ਹਜੇ ਵੀ ਤੁਹਾਡੀ ਓਡੀ ਵੱਡੀ ਕਦਰ ਨਹੀਂ ਕਰਦੀ ਜਿੰਨੀ ਤੁਹਾਡੀ ਕਦਰ ਹੋਣੀ ਚਾਹੀਦੀ ਹੈ। ਫੌਜੀ ਦੀ ਤਨਖਾਹ ਬਹੁਤ ਘੱਟ ਹੈ ਹੋਰ ਮਹਿਕਮਿਆਂ ਨਾਲੋਂ, ਜਿਹਨੇ ਦਿਨ ਰਾਤ ਦੁਸ਼ਮਣ ਦੀ ਮੂਹਰੇ ਹਿੱਕ ਤਾਣ ਕੇ ਖੜ੍ਹਨਾ ਹੈ। ਵਿੱਚ ਮੁਲਾਜ਼ਮ ਇਹ ਨੇ ਕੁਰਸੀਆਂ ਤੇ ਬੈਠੀ ਬਹੁਤ ਵੱਡੀ ਵੱਡੀ ਤਨਖਾਹ ਲਈ ਜਾਂਦੇ ਨੇ। ਵੀ ਇਸ ਕਰਕੇ ਮੈਂ ਫੌਜੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵੀਰੋ ਫੌਜੀਓ, ਜਿੱਥੇ ਜਿੱਥੇ ਵੀ ਤੁਹਾਡੇ ਡਿਊਟੀਆਂ ਨੇ, ਸਾਡੀਆਂ ਬੱਚੀਆਂ ਬਾਰਡਰਾਂ ਦੇ ਉੱਤੇ BSF ਕੰਮ ਕਰ ਰਹੀਆਂ ਨੇ, ਬਹੁਤ ਬਹੁਤ ਉਹਨਾਂ ਦਾ ਮੈਂ ਧੰਨਵਾਦ ਕਰਦਾ। ਤੁਹਾਡਾ ਦਿਨ ਰਾਤ ਤੁਹਾਡੇ ਵਾਸਤੇ ਅਰਦਾਸਾਂ ਕਰਦਾ, ਮਹਾਰਾਜ ਤੁਹਾਡੀ ਚੜ੍ਹਦੀ ਕਲਾ ਰੱਖੇ। ਤੁਸੀਂ ਬੱਬਰ ਸ਼ੇਰ ਹੋ, ਗਿੱਦੜ ਨਹੀਂ ਹੱਦਾਂ ਉੱਤੇ ਜਾ ਸਕਦਾ। ਤੇ ਛੀਆਂ ਮਾਵਾਂ ਦਾ ਤੁਹਾਡਾ ਦੁੱਧ ਚੁੰਘਿਆ ਹੋਇਆ, ਡਿਊਟੀ ਪੂਰੀ ਕਰਕੇ ਆਪਦੀ ਪੈਨਸ਼ਨ ਤੇ ਵੀ ਆ ਜਾਂਦੇ ਨੇ, ਉਦੋਂ ਆਪਦੇ ਸਰੀਰ ਦੀ ਕਮਾਈ ਕਰਨ ਉਦੋਂ ਵੀ ਨਹੀਂ ਹਟਦੇ, ਉਦੋਂ ਵੀ ਇਹ ਸਰੀਰ ਨੂੰ ਕਮਾਉਂਦੇ ਨੇ। ਕਦੇ ਦੇਖ ਲਓ ਕੋਈ ਫੌਜੀ ਆ, ਜਦੋਂ ਰਿਟਾਇਰਮੈਂਟ ਆ ਗਿਆ, ਉਹਦਾ ਪੇਟ ਆ ਦੂਜਿਆਂ ਵਾਂਗੂ ਨਹੀਂ ਵਧਿਆ ਹੁੰਦਾ। ਸਾਲੇ ਨੇ ਤਿੰਨ ਗਿੱਠਾਂ ਢਿੱਡ ਦੂਰ ਹੁੰਦਾ, ਦਿਸਦਾ ਪੈਰ ਨਹੀਂ ਇਹਨਾਂ ਨੂੰ। ਕਿਉਂ? ਕੋਈ ਗੱਲ ਨਹੀਂ। ਕਿਉਂ ਵਰਜਿਸ਼ ਘੱਟ ਕਰਦੇ ਆ ਇਹ, ਭੱਜਦੇ ਭੁੱਜਦੇ ਹੈ ਨਹੀਂ, ਵਰਜਿਸ਼ ਘੱਟ ਕਰਦੇ ਆ। ਜਿਹੜਾ ਫੌਜੀ ਹੈ, ਇਹਦਾ ਛਾਂਟਵਾਂ ਸਰੀਰ ਹੋਵੇ ਨੇ, ਭਾਜ ਪਿਲਸਣ ਆ ਕੇ ਵੀ ਭਾਜ ਕਰਨੀ ਹੈ। ਸਾਡੇ ਇੱਥੇ ਮੁੰਡਾ ਲਵੇ ਆਇਆ ਵਾ ਸੀ ਇੱਕ, ਉਹ ਪਿਲਸਣ ਆ ਕੇ ਵੀ ਇੰਨੀ ਭਾਜ ਕਰਦਾ ਸੀਗਾ ਉਹ ਬਹੁਤ। ਵੀ ਦੇਖ ਲਓ, ਆਪਾਂ ਤੋਂ ਕਿੰਨੇ ਕਿਲੋਮੀਟਰ ਹੈ ਇਹ ਸੰਗਰੂਰ?
ਸੰਗਰੂਰ ਹੈਗਾ ਜੀ।
ਧਨੌਲੇ ਤੋਂ।
ਧਨੌਲਾ ਤੋਂ। 20 ਹੋਊ। ਧਨੌਲੇ ਤੋਂ ਹੈਗਾ 30-35 ਜੀ, ਆਪਣੇ ਇੱਥੋਂ ਥੋੜ੍ਹਾ ਵੱਧ ਪੈ।
ਧਨੌਲੇ ਤੋਂ।
ਧਨੌਲੇ ਤੋਂ ਹੈਗਾ 35 ਕਿਲੋਮੀਟਰ ਜੀ।
ਮੈਨੂੰ ਲੱਗਦਾ ਘੰਟੇ 'ਚ ਆ ਗਿਆ ਸੀ ਸ਼ਾਇਦ ਉਹ।
ਅੱਛਾ ਜੀ।
ਵੀ ਉਹ ਸੰਗਰੂਰ ਤੋਂ ਭੱਜਿਆ ਸੀਗਾ ਉਹ ਫੌਜੀ, 1 ਘੰਟੇ ਦੇ ਵਿੱਚ ਉਹ ਧਨੌਲੇ ਪਹੁੰਚ ਗਿਆ ਸੀਗਾ। ਹੁਣ ਤਾਂ ਗੁਜ਼ਰ ਗਿਆ, ਬਿਲਕੁਲ ਛਟੀ ਵਰਗਾ ਸਰੀਰ ਸੀਗਾ। ਇੱਕ ਵਾਰ ਉਹਨੇ ਦੱਸਿਆ ਵੀ ਕਹਿੰਦਾ ਮੈਂ ਭੇਜਤਾ ਘਰਦਿਆਂ ਨੇ ਵੀ ਜਾ ਤੂੰ ਆਹ ਲੈ ਜਾ ਗੱਠ, ਕਹਿ ਜਾਂਦੇ ਚਿੱਠੀ ਲੈ ਕੇ ਕਿਸੇ ਵਿਆਹ ਵੂਹ ਦੀ ਜਾਣਾ ਤੀ।
ਅੱਛਾ ਜੀ।
ਕਹਿੰਦਾ ਜਦੋਂ ਮੈਂ ਬੱਸ ਉਤਰਿਆ, ਉੱਥੋਂ 5 ਕਿਲੋ, 6 ਕਿਲੋਮੀਟਰ ਪਿੰਡ ਮੂਹਰੇ ਸੀਗਾ। ਕਹਿੰਦਾ ਤਾਂਗੇ ਆਲੇ ਨੂੰ ਕਿਹਾ, ਯਾਰ ਵਿੱਚ ਬਹਾ ਲਾ। ਉਹ ਕਹਿੰਦਾ ਨਾ ਭਾਈ, ਤਾਂਗੇ 'ਚ ਸਵਾਰੀਆਂ ਬਾਹਲੀਆਂ, ਮੈਂ ਨਹੀਂ ਬਹਾਉਂਦਾ। ਕਹਿੰਦਾ ਮੈਂ ਆਖਿਆ ਯਾਰ ਬਹਾ ਲਾ, ਮੈਂ ਤਾਂ ਮਗਰ ਜੀ ਬਹਿ ਜੂੰ। ਕਹਿੰਦਾ ਨਾ ਮੈਂ ਨਹੀਂ। ਕਹਿੰਦਾ ਮੈਂ ਤਾਂ ਫਿਰ ਅਧੀਆ ਲੈ ਲਿਆ ਠੇਕੇ 'ਚੋਂ। ਕਹਿੰਦਾ ਮੈਂ ਆਖਿਆ ਲੈ ਐਂ ਕਰ ਲਾ, ਤਕੜਾ ਹੋ ਜਾ, ਜ਼ੋਰ ਲਾ ਲਾ, ਪਹਿਲਾਂ ਜਾਊਂ। ਤਾਂਗੇ ਦੇ ਬਰੋਬਰ ਭੱਜ ਲਿਆ, ਉਹਨੇ ਧੌੜੀ ਲਾਹ ਤੀ ਘੋੜੇ ਦੀ ਕੁੱਟ ਕੁੱਟ। ਤਾਂਗੇ ਨੂੰ ਤਾਂ ਛੱਡਿਆ ਰਾਹ 'ਚ ਹੀ। ਤਾਂਗੇ ਤੋਂ ਪਹਿਲਾਂ ਮੂਹਰੇ ਆਇਆ, ਬਥੇਰਾ ਕੁੱਟਿਆ ਉਹਨੇ। ਮੁੜਦੇ ਨੂੰ ਜਦੋਂ ਫਿਰ ਜਾਣ ਲੱਗਿਆ, ਉਹੀ ਤਾਂਗਾ ਕਿਤੇ ਅੱਡੇ ਤੋਂ ਫੇਰ ਮੁੜਿਆ, ਕਹਿੰਦਾ ਬਹਿ ਜਾ, ਆ ਜਾ ਬਾਈ ਓਏ, ਗਲਤੀ ਹੋ ਗਈ। ਕਹਿੰਦਾ ਮੈਂ ਨਹੀਂ ਹੁਣ ਬਹਿੰਦਾ, ਡੱਕਰ ਨਾ ਡੱਕਰ ਲਾ। ਤਾਂਗੇ ਵਾਲਾ ਹੱਥ ਬੰਨ੍ਹ ਕੇ ਖੜ੍ਹ ਗਿਆ, ਕਹਿੰਦਾ ਓ ਲੋਹੜਾ ਆ ਗਿਆ, ਤੇਰੇ 'ਚ ਕੀ ਪਾਇਆ ਰੱਬ ਨੇ ਇਹੋ ਜਿਹਾ? ਕਹਿੰਦਾ ਮੈਂ ਧੌੜੀ ਲਾਹ ਤੀ ਕੁੱਟ ਕੁੱਟ ਘੋੜੇ ਦੀ। ਕਹਿੰਦਾ ਘੋੜੇ ਦੀ ਕਿੰਨੀ ਭਾਜ ਹੈ ਤਾਂਗੇ ਵਾਲੇ ਦੀ, ਪਰ ਲਾਹ ਤਾ। ਇੰਨਾ ਭਾਜ ਵੀ ਜਿਹੜੇ ਫੌਜੀ ਨੇ ਇਹਨਾਂ ਦੇ ਵਿੱਚ ਨਾ ਬਹੁਤ, ਕਿਉਂ ਇਹਨਾਂ ਦੀ ਵਰਜਿਸ਼ ਬਹੁਤ ਤਕੜੀ ਆ, ਇਹਨਾਂ ਨੇ ਪਿੰਡ ਆ ਕੇ ਹੀ ਵਰਜਿਸ਼ ਕਰਨੀ ਆ।
ਉਹ ਉਹਨਾਂ ਨੇ ਮਤਲਬ ਵੀ ਇਹ ਧਨੌਲੇ ਵੀ ਦੁਕਾਨ ਕਰੀ ਸੀ ਕਹਿੰਦੇ ਧਨੌਲੇ ਦਾ?
ਹਾਂ ਜੀ, ਧਨੌਲੇ ਉਹਨੇ ਦੁਕਾਨ ਕਰੀ ਰੱਖੀ ਆ, ਹਜਾਮਤਾਂ ਕਰਦਾ ਰਿਹਾ ਬਹੁਤ ਚਿਰ। ਤੇ ਬਿਲਕੁਲ ਐਨ ਸਰੀਰ ਬਿਲਕੁਲ ਹੌਲਾ, ਮੈਂ ਤਾਂ ਕਹਿੰਦਾ 40 ਕਿਲੋ ਭਾਰ ਮਸਾਂ ਹੀ ਉਹਦੇ ਸਰੀਰ ਦੇ ਵਿੱਚ, ਇੰਨਾ ਸਰੀਰ ਹੌਲਾ ਸੀਗਾ।
ਠੀਕ ਹੈ ਜੀ।
ਪਰ ਭਾਜ ਨੂੰ ਕਹਿੰਦਾ ਸੀ ਵੀ ਜਦੋਂ ਮੈਂ ਕੇਰਾਂ ਭੱਜ ਲਿਆ, ਤਾਕਤ ਨਹੀਂ ਹੈਗੀ ਕਿਸੇ ਚੀਜ਼ ਦੀ। ਤੁਸੀਂ ਲਾ ਲਓ 30-35 ਕਿਲੋਮੀਟਰ ਘੰਟੇ 'ਚ ਭਾਜ ਕਰਨੀ, ਸੰਗਰੂਰ ਤੋਂ ਉੱਡਣਾ। ਤੇ ਵੀ ਇਸ ਤਰ੍ਹਾਂ ਤੇ ਵੀ ਜਿਹੜੇ ਫੌਜੀ ਨੇ, ਇਹਨਾਂ ਦੀਆਂ ਬਹੁਤ ਤਾਕਤਾਂ ਸਰੀਰਾਂ ਦੇ ਵਿੱਚ ਭਰੀਆਂ ਨੇ, ਕਿਉਂ ਭਾਜ ਦੀ ਡਿਊਟੀ ਇਹਨਾਂ ਨੇ ਕਰਨੀ ਕਰਨੀ ਆ। ਦੇਖਿਆ ਇੱਥੇ ਜਦੋਂ ਆ ਜਾਂਦੇ ਨੇ, ਫੇਰ ਵੀ ਇਹਨਾਂ ਨੇ ਡਿਊਟੀ ਕਰਨੀ ਕਰਨੀ ਆ, ਭੱਜਣਾ ਤੇ ਪੂਰੇ ਜ਼ੋਰ ਦੇ ਨਾਲ ਸਰੀਰ ਸਾਂਭ ਕੇ ਰੱਖਣਾ। ਫੌਜੀ ਤੁਸੀਂ ਦੇਖ ਲਿਓ, ਫੌਜੀ ਬੁੜ੍ਹਾ ਹੋਵੇ ਚਾਹੇ ਸੱਤੀ। ਜਿਹੜਾ ਇਹ ਫੌਜੀ ਸੀਗਾ, ਇਹ ਰਾਜਾਂ ਦਾ ਮੁੰਡਾ ਸੀ, ਜਿਹਨਾਂ ਨੂੰ ਅਸੀਂ ਨਾਈ ਕਹਿ ਦਿੰਦੇ ਹਾਂ। ਇਹਦੀ ਦੁਕਾਨ ਧਨੌਲੇ ਸੀ। ਇਹ ਪਹਿਲਾਂ ਤਾਂ ਐਂ ਆ ਜਾ ਕਰੇ ਕਾਲੇ ਕੂਲੇ ਕਿਆ ਕੰਨੀ ਦੀ ਮੁੜ ਕੇ ਧਨੌਲਾ, ਉਦੂੰ ਬਾਅਦ ਫਿਰ ਇਹਨੇ ਹੋਰ ਵਧਾ ਤਾ ਵੀ ਥੋੜ੍ਹਾ ਬੁੱਗਰਾਂ ਕੰਨੀ ਦੀ ਮੁੜ ਕੇ ਧਨੌਲਾ ਦੁਕਾਨ ਤੇ।
ਵੀ ਰੋਜ਼ ਵਰਜਿਸ਼ ਵੱਧ ਹੋਇਆ ਕਰੇ।
ਹਾਂ, ਵੀ ਰੋਜ਼ਾਨਾ ਉਹਦੀ ਵਰਜਿਸ਼ ਵਧਾਈ ਗਿਆ, ਭੱਜ ਕੇ ਉੱਥੇ ਆ ਜਾ ਕਰੇ। ਕੋਈ ਧਨੌਲੇ ਦਾ ਮੁੰਡਾ ਵੀ ਰੇਸ ਲਾਉਂਦਾ ਸੀਗਾ।
ਅੱਛਾ ਜੀ।
ਤੇ ਉਹ ਮੁੰਡਾ ਕਹਿੰਦਾ ਇਹਨੂੰ, ਕਹਿੰਦਾ ਵੀ ਇੱਥੇ ਆਪਾਂ ਗਰਾਊਂਡ 'ਚ ਭੱਜਿਆ ਕਰੇ। ਕਹਿੰਦਾ ਵੀ ਗਰਾਊਂਡ 'ਚ ਨਹੀਂ ਮੇਰਾ ਸਰੀਰ ਭਖਦਾ, ਊਂ ਭੱਜ। ਉਹ ਕਹਿੰਦਾ ਕਿੱਥੋਂ? ਕਹਿੰਦਾ ਸੰਗਰੂਰ ਤੋਂ ਭੱਜਾਂਗੇ ਫਿਰ ਆਪਾਂ। ਫਿਰ ਇਹ ਸੰਗਰੂਰ ਤੋਂ ਉੱਡੇ ਸੀ ਦੋਨੇ ਜਾਣੇ। ਅੱਛਾ। ਇਹਨਾਂ ਦੇ ਗੱਡੀ ਬਰਾਬਰ ਲੱਗੀ ਵੀ ਸੀ, ਪਰ ਉਹ ਮੁੰਡਾ ਕੂੰਡਰਾਂ ਆ ਕੇ ਡਿੱਗ ਪਿਆ, ਪਰ ਇਹ ਧਨੌਲੇ ਆ ਗਿਆ।
35 ਕਿਲੋਮੀਟਰ ਘੜੀ ਤੇ ਜਮਾਂ ਗੱਡੀ ਬਰਾਬਰ ਆਉਂਦੀ ਸੀਗੀ। 35 ਕਿਲੋਮੀਟਰ ਕੱਢਤੀ ਸ਼ੇਰ ਨੇ, ਧਨੌਲੇ ਆ ਗਿਆ ਜਮਾਂ ਅੱਡੇ ਤੇ, ਵੀ ਉਹ ਮੁੰਡਾ ਵਰ ਪਿੱਛੇ ਰਹਿ ਗਿਆ। ਵੀ ਦੌੜ ਉਹਦੀ ਇੰਨੀ ਤਕੜੀ ਸੀ ਤੇ ਬਹੁਤ ਉਹਨੇ ਜਿੰਨਾ ਚਿਰ ਰਿਹਾ, ਪਰ ਉਹਨੇ ਦੌੜ ਲਾਉਣੋਂ ਨਹੀਂ ਹਟਿਆ, ਆਪਦੇ ਸਰੀਰ ਨੂੰ ਕਮਾਉਂਦਾ ਰਿਹਾ।